ਪੁੱਛਿਆ ਬੱਚਾ ਦਿੰਦਾ। ਹਾਂਜੀ। ਇਹਨੂੰ 5 ਮਿੰਟ ਹੁਣ ਐ ਵੀ ਪਤਾ ਲੱਗ ਗਿਆ ਮੇਰੇ ਚ ਬੜਾ ਬਹਿਣੀ ਉਰੇ।
ਬੰਦੇ ਹਨਾ, ਉਹਨਾਂ ਦੇ ਜਿਹੜੇ ਦੂਜੀਆਂ ਜਨਾਨੀਆਂ ਨੇ ਕਿ ਜ਼ਬਰਦਸਤੀ ਸਕਦਾ, ਜਨਾਨੀ ਦੂਜੀ ਰੱਖ ਸਕਦਾ। ਇਹਦਾ ਬਾਹਰ ਦਾ ਕਾਨੂੰਨ ਜਿਹੜਾ।
ਵੀਰੇ, ਮੇਰੀ ਗੱਲ ਸੁਣ।
ਨਹੀਂ, ਤੁਸੀਂ ਕਰਾ ਲਿਆ ਇਹਦਾ ਤਲਾਕ ਹੋਇਆ।
ਵੀਰੇ, ਮੇਰੀ ਗੱਲ ਸੁਣ।
ਆ ਫੜ ਲਿਆ ਅੱਜ ਸਾਧ ਅਸੀਂ ਇਹਦਾ ਹੁਣ ਕਰਦਾ ਦੇਖੂ ਦਾ ਸਾਧ ਗੁਣਾ ਕਰਕੇ ਹਰੇਕ ਕੁੜੀਆਂ ਨੂੰ ਜਾਲ ਚ ਫਸਾਉਂਦਾ ਆਪਦੇ ਹੀ।
ਬੁਲਾਉਣਾ ਕਿ ਜੀ ਲਿਖ ਬੁਲਾਉਣਾ ਕਿ ਨਾਲ ਲਿਖ
ਵਿੱਚ ਆਉਣੀ ਯਾਰ ਤੁਸੀਂ ਆਓ ਆਓ ਭਾਈ ਦੋਸਤ।
ਨਾ ਲਿਖ ਦੇ ਨਾ ਨਾ।
ਨਾਮ ਦੱਸੋ ਪੁੱਤਰ।
ਨਾਮ ਰੱਬ ਦੇ।
ਨਾਮ ਕੀ ਹੈ ਪੁੱਤਰ ਤੇਰਾ? ਆ ਸੁਣ ਲਓ ਜੀ।
ਚਲੋ, ਨਾਮ ਤੁਸੀਂ ਦੱਸ ਦਿਓ।
ਜਸਪ੍ਰੀਤ ਹੈ ਜੀ।
ਜਸਪ੍ਰੀਤ ਕੌਰ, ਉਹਦਾ ਹੈ ਆਕਾਸ਼ਦੀਪ ਕੌਰ, ਠੀਕ ਹੈ।
ਖੁਸ਼ੀ।
ਦੋਨਾਂ ਦਾ ਹਿੱਸਾ ਜੋ ਮਿੱਠੂ ਦੀ ਜਿੰਨੀ ਵੀ ਜਾਇਦਾਦ ਹੈ, ਉਹਦੇ ਸਾਰੇ ਦੇ ਹਿੱਸੇ ਦਾ ਇਹ ਮਾਲਕਣੀਆਂ ਨੇ।
ਦਾਦਾ ਇਹਨਾਂ ਨੂੰ ਦੇਊਗਾ।
ਦਾਦਾ ਇਹਨਾਂ ਨੂੰ ਦੇਊਗਾ।
ਜੋ ਵੀ 10 ਵਿਸਵੇ ਆਉਂਦੇ ਨੇ ਜੀ।
ਜੋ ਵੀ ਆਉਂਦਾ।
ਜਿੰਨਾ ਵੀ ਜਿੰਨੇ ਵੀ ਆਉਂਦੇ ਜੀ, ਸਾਨੂੰ ਉਹਦਾ
10 ਵਿਸਵੇ ਆਉਂਦੇ ਨੇ।
10 ਵਿਸਵੇ ਲਿਖ ਦੋ ਨਾਲ, 10 ਵਿਸਵੇ ਲਿਖ ਦੋ।
10 ਵਿਸਵੇ।
ਸਾਨੂੰ ਪਤਾ ਵੀ ਐ ਵੱਧ ਘੱਟ ਦਾ ਫੇਰ ਰੌਲਾ ਪਊਗਾ, 10 ਵਿਸਵੇ ਲਿਖੋ ਨਾ।
ਕੋਈ ਨਾ, ਆਪਾਂ ਬਹਿ ਕੇ ਕਰ ਲਾਂਗੇ ਪੁੱਤ, ਇਹਨਾਂ ਨਾਲ ਗੱਲ ਕਰ ਲਾਂਗੇ, ਕੋਈ ਗੱਲ ਨਹੀਂ।
ਕੋਈ ਨਹੀਂ, ਜੇ ਤੁਸੀਂ ਪਿਆਰ ਰੱਖੇਗਾ ਉਹ
ਆਪੀ ਜਦੋਂ ਤੁਸੀਂ ਇਹਨਾਂ ਦੇ ਡਿੱਗੋਗੇ ਜਾ ਕੇ ਆਪੀ।
10 ਵਿਸਵੇ ਦੇ ਵਿੱਚ ਕਿੰਨੇ ਹਿੱਸੇਦਾਰ ਹੋ?
ਉਹਦੇ ਕੱਲੇ ਦੇ ਉਹਦੇ
ਉਹਦੇ ਨੇ 10 7 ਸਾਡੇ ਰਹਿ ਗਏ ਬਿੰਦਰ ਦੇ ਤੇ ਮੇਰੇ।
ਹਾਂ, ਉਹਦੇ 10
ਕੁਲਦੀਪ ਦਾ ਹਿੱਸਾ ਮਿੱਠੂ ਦੇ ਦਿੱਤਾ।
ਉਹਨੇ ਬੜਾ 10 ਵਿਸਵੇ ਲਿਖਦਾ, ਲਿਖਦਾ ਵੀ ਇਹਦੇ ਕਰਨਾ ਆਪਾਂ।
ਉਹ ਦੇਣਗੇ ਸੱਤ ਮਰਲੇ ਜੋ ਬਾਬੇ ਨਾਲ ਹੋ ਗਈ।
ਉਹਦਾ ਆਪੇ ਕਹਿਤਾ ਬਾਬੇ ਨੇ।
ਬੰਡਵਾਰਾ ਕਰ ਲਿਆ ਜੀ ਕੁਲਦੀਪ ਨੇ।
ਬੰਟਵਾਰਾ ਆ ਗਿਆ ਬੇਟੇ ਪੰਜ।
ਉਹ ਜਿਹੜੇ ਸੱਤ ਮਰਲੇ ਹੋਰ ਨੇ, ਉਹਨਾਂ ਚੋਂ ਤੈਨੂੰ ਦੁਬਾਰਾ
ਮਕਾ ਕੇ
ਅੱਛਾ, ਇਹ ਲਿਖ ਦੂ, ਇੱਕ ਮਿੰਟ ਜੀ, ਇੱਕ ਇਹ ਲਿਖ ਦੂ ਵਿੱਚ।
ਮੇਰਾ ਇਸਕਾ ਗਲਾ ਕੇਸ ਹੋ ਗਿਆ ਜੀ। ਮੇਰਾ ਜੇਠ ਕਹਿੰਦਾ ਮੇਰੀ ਅੱਖਾਂ ਮਾ ਅੱਖਾਂ ਪਾ ਕੇ ਗੱਲ ਕਰ ਜੀ। ਕਿਉਂ, ਕੀ ਗੱਲ? ਮੈਂ ਕੀ ਗੱਲ?
ਇਹੀ ਗੱਲ ਇੱਥੇ ਕਹਿੰਦੀ ਕਿਹਨੇ? ਮੈਂ ਕਿਹਾ ਬੋਲ ਐ ਕਰ ਕਹੋ, ਬੋਲ ਬੋਲੋ ਜੀ।
ਮੇਰੀ ਗੱਲ ਤੇਰੇ ਨਾਲ ਹੋਈ ਸੀ।
ਮੈਂ ਨਹੀਂ ਇਹ ਗੱਲ ਕਹੀ, ਮੈਂ ਨਹੀਂ ਕਹੀ ਇਹ ਗੱਲ। ਨੇਮ ਦੇ ਦੇਣਾ ਉਹ ਨਹੀਂ ਕਹੀ ਇਹ ਗੱਲ, ਗਲਤ ਕਹਿੰਦੇ ਹੋ। ਮੈਂ ਕਹਿੰਦਾ ਸੌ ਲੱਗੇ ਯਾਰ ਜੇ ਮੇਰੀ ਗੱਲ ਹੋਈ ਹੋਵੇ। ਉਹ ਮੇਰੀ ਗੱਲ ਨਹੀਂ ਹੋਈ। ਇੱਕ ਮਿੰਟ ਸੋਨੀ ਬੋਲ, ਮੈਂ ਕਹਿ ਤੈਨੂੰ ਨਾ। ਇੱਕ ਮਿੰਟ, ਮੇਰੀ ਗੱਲ ਹੁਣ ਪੁੱਛੋ ਜੀ, ਮੈਂ ਕਹਿ ਤੂੰ ਗਲਤ ਕਰ ਰਹੀ ਹੂੰ।
ਬਾਬਾ ਜੀ, ਸਿੱਧਾ ਚੱਲੋ ਬਾਬਾ ਜੀ।
ਆ ਗੱਲ ਬਾਬਾ
2 ਮਿੰਟ, 2 ਮਿੰਟ ਬਾਬਾ ਜੀ, ਬਾਬਾ 2 ਮਿੰਟ, 2 ਮਿੰਟ ਸਟਾਪ। ਨਾ ਨਾ, ਕਮਾਲ ਕਰਦੀ
ਤੁਸੀਂ
ਨਹੀਂ ਆ ਗੱਲ ਲੈ ਉੱਥੇ ਜਾਣ ਕੇ
ਚੱਲ ਤੂੰ ਅੰਦਰ ਚੱਲ।
ਫੋਨ ਕਰਦੀ ਹੈ ਉਹ ਕਦੇ
ਬਾਬਾ ਜੀ ਬੋਲ ਸੌ ਖਾ ਦੂੰ ਮੇਰੇ ਤੈਨੂੰ ਚੱਲ ਤੂੰ ਅੰਦਰ ਚੱਲ। ਮੇਰੇ ਇੱਕ ਪੁੱਤ ਹੈ, ਮੈਂ ਜਮੀ ਲੈ ਕੇ
ਸਾਰੀ ਗੱਲ ਤੇਰੇ ਸਾਰਾ ਫੈਸਲਾ ਤੇਰੇ ਹੱਥ 'ਚ ਦਿੱਤਾ ਉਹਨਾਂ ਨੇ।
ਆਹੋ, ਦੂਸ਼ਣ ਲਾਉਂਦੀ ਹੈ, ਦੇਖ ਇਹਨਾਂ ਘਟੀਆ ਗੱਲਾਂ ਦੇਖ, ਸ਼ਰਮ ਨਹੀਂ ਆਉਂਦੀ ਤੈਨੂੰ?
ਮੈਨੂੰ ਪਤਾ
ਤੇ ਗੱਲ ਵੀ ਨਹੀਂ ਕਹੀ ਤੇ ਪਹਿਲਾਂ ਕਿਉਂ ਨਹੀਂ ਕਹੀ ਗੱਲ? ਝੂਠ ਬੋਲੀ ਜਾਂਦੀ ਆ।
ਝੂਠ ਬੋਲਦੇ ਜੀ ਸਾਰਾ ਕੁਝ। ਅਸਲ ਇਹਨਾਂ ਨੂੰ ਰੋਟੀ ਦੇ ਨਹੀਂ ਸਕਦੀ।
ਉਦੋਂ ਤਾਂ ਕਿਹਾ ਨਹੀਂ, ਹੁਣ ਕਹਿੰਦਾ ਹੋ ਗਿਆ।
ਕਦੇ ਕਿਸੇ ਨੇ ਮੋਟਰਸਾਈਕਲ ਤੇ ਬਾਗੀ।
ਮੈਂ ਦੱਸਦਾ ਜੀ, ਅਸਲ ਇਹ ਇਹਨਾਂ ਨੂੰ ਉਰੇ ਚਾਹੁੰਦੀ ਨਹੀਂ ਵੀ ਉਰੇ ਆਉਣ। ਜਿਹੜਾ ਆਪਣਾ ਸੱਸ ਜਾਂ ਸਹੁਰਾ ਹੈ ਨਾ, ਇਹ ਨਹੀਂ ਚਾਹੁੰਦੀ ਵੀ ਉਰੇ ਆਵੇ, ਕੱਲੀ ਰਹਾ, ਇਹਦਾ ਰੌਲਾ ਇਹਦਾ ਸਭ ਤੋਂ ਵੱਡਾ। ਇਹਨੇ ਆਪ ਕਿਹਾ ਵੀ ਮਿੱਠੂ ਉਰੇ ਵੜਨਾ ਨਹੀਂ ਚਾਹੀਦਾ, ਮੈਂ ਘਰੇ ਆਉਣ ਨਹੀਂ ਦੇਣਾ। ਇਹਨੇ ਆਪ ਕਿਹਾ, ਲਿਖਤੀ 'ਚ ਦਿੱਤਾ ਹੋਇਆ ਹੈ। ਪੁੱਛੋ, ਮੇਰੇ ਸਾਹਮਣੇ ਕਰਾਓ ਗੱਲ ਯਾਰ। ਮੈਂ ਕਹਿੰਦਾ ਵੀ ਸੁਣੋ ਜੀ, ਮੈਂ ਕਿਹਾ ਸੀ ਵੀ ਮਿੱਠੂ ਸਿੰਘ ਨੂੰ ਮੈਂ ਘਰੇ ਲੈ ਆਉਂਗਾ, ਕਹਿੰਦੀ ਅੱਜ ਤੋਂ ਬਾਅਦ ਮੈਂ ਘਰੇ ਨਹੀਂ ਵੜਨ ਦੇਣਾ।
ਉਹੀ ਤਾਂ ਗੱਲ ਹੈ ਬਾਬਾ ਜੀ, ਗਲਤੀ ਹੈ ਨਹੀਂ ਮੇਰੇ ਕੋਲ।
ਮੈਂ ਵੀ ਕਿਹਾ ਸੀ, ਇਹ ਆਉਣ ਨੂੰ ਤਿਆਰ ਸੀ। ਇਹ ਸਾਰੇ ਨਲਾਇਕੀ ਚ ਨੇ ਅਸਲ।
ਹਾਂ,
ਹੁਣ ਆਹ ਜਿਹੜਾ ਸੱਸ ਸਹੁਰਾ ਇੱਥੇ ਬੈਠਣਾ ਚਾਹੁੰਦੇ ਨੇ, ਇੱਕ ਦਿਨ ਲਿਆਂਦੇ ਜੀ ਉਹਨੂੰ, 3 ਘੰਟੇ ਰਹੀ ਸੱਸ ਬੈਠੀ ਰਹੀ, ਪਾਣੀ ਨਹੀਂ ਪੁੱਛਿਆ, ਗੱਲ ਹੀ ਨਹੀਂ ਕਰੀ ਵੀ ਜੇ ਉਰੇ ਆ ਕੇ ਬਹਿ ਗਈ ਮੈਨੂੰ ਅੱਕ ਲੱਗ ਜੂਗੀ।
ਇੰਨੀ ਗੱਲ ਆ ਤੁਹਾਡੇ ਮੂਹਰੇ ਹੱਥ ਜੇ ਕੋਈ ਫਾਲਤੂ ਬੰਦਾ ਉਹਦੇ ਗੇਟ 'ਚ ਆ
ਇਹੀ ਜੀ ਗੱਲਬਾਤ ਹੈ ਇੱਥੇ। ਉਹ ਗੱਲ ਸੁਣੋ ਬਾਈ ਜੀ, ਉਹਦੇ ਉੱਠਿਆ ਨੂੰ
ਉਹ ਤਾਂ ਮਰ ਗਿਆ, ਮਰ ਗਿਆ ਕੌਣ ਉਹ ਇਹ ਨਿਬੜ ਕੇ ਆਈ ਹੈ ਜੀ, ਉਹ ਸਾਈਨ ਕਰਕੇ ਆਈ ਹੈ, ਉੱਥੇ ਇਹ ਨਿਬੜ ਕੇ ਆਈ ਹੈ ਤਾਂ ਕੰਡੇ ਖੰਡੇ ਨੇ ਉਹ ਥਾਣੇ 'ਚ ਆਪ ਸਾਈਨ ਕਰੇ ਨੇ।
ਉਹਨੂੰ ਵੱਢੋ।
ਲਿਖਿਆ ਗਿਆ, ਲਿਖਿਆ।
1000 ਰੁਪਏ ਦਊਗਾ ਮਹੀਨੇ ਦਾ। ਦੂਸ਼ਣ ਕਹੀ ਚੱਲੂਗੇ ਸਾਨੂੰ।